ਰਹਿੰਦੇ ਨੇ ਨਨਕਾਣਾ ਵੇਖਣ ਨੂੰ।
ਓ ਦਾਤਾ ਤੇਰੀ ਜਨਮ ਭੂਮੀ ਨੂੰ ਜਾ ਕੇ ਸੀਸ ਝੁਕਾਵਾਂ।
ਉਹ ਕਰਮਾਂ ਵਾਲੀ ਮਿੱਟੀ ਨੂੰ ਮੈਂ ਚੁਣ ਕੇ ਮੱਥੇ ਲਾਵਾਂ। ਦਾਤਾ ਤੇਰੀ ਜਨਮ ਭੂਮੀ ਨੂੰ
ਜਾ ਕੇ ਸੀਸ ਝੁਕਾਵਾਂ।
ਉਹ ਕਰਮਾਂ ਵਾਲੀ ਮਿੱਟੀ ਨੂੰ ਮੈਂ ਚੁਣ ਕੇ ਮੱਥੇ ਲਾਵਾਂ।
ਉਹ ਫਿਰ ਸ਼ਾਂਤੀ ਆਉਂਦੀ ਏ ਮੇਰੀ ਰੂਹ ਪਰਦੇਸਣ ਨੂੰ।
ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਮੇਰੇ ਨੈਣ ਤਰਸਦੇ ਰਹਿੰਦੇ ਨੇ।
ਨਨਕਾਣਾ ਭੰਡ ਜੀ ਭਾਗ ਲੱਗੇ ਰਹਿਣਾ।
ਉਹ ਵੱਡਾ ਸਰਦਾਰ ਦੀ ਕੋਠੀ ਨੂੰ ਭਾਗ ਲੱਗੇ ਰਹਿਣਾ।
ਫੜ ਸਰਦਾਰ ਜੀ ਤੋਂ ਰੁਪਈਏ।
ਉਹ ਬੱਲੇ ਭੰਡਾ ਕਿੱਥੇ ਐ?
ਹਾਲੇ ਸਰਦਾਰ ਪੇਟੀ 'ਚ ਵੜਿਆ ਹੋਇਆ, ਹਲੇ ਸਲਾਹ ਕਰਕੇ ਦਊਗਾ।
ਬੱਲੇ ਭੰਡਾ, ਬੱਲੇ ਭੰਡਾ।
ਭੰਡਾ ਨੂੰ ਦਈਏ ਕਿ ਨਾ ਦਈਏ? ਭੰਡ ਜੀ ਵਧੀਆ ਸ਼ੇਰ ਨਹੀਂ ਆਇਆ ਕਿ ਜੀਣ ਮੁੰਡੇ ਦੇ ਨਾਨਕੇ।
ਅੱਛਾ, ਉਹ ਭੰਡਾ ਕਿਹੜਾ? ਉਹ ਵਾਹ ਭੰਡਾ ਜੀਣ ਮੁੰਡੇ ਦੇ ਨਾਨਕੇ।
ਭੰਡਾ ਰੁਪਈਏ ਨਹੀਂ ਦਿੰਦੇ ਜਾਣ ਕੇ। ਫੜ ਨਾਨਕਿਆਂ ਤੋਂ ਰੁਪਈਏ।
ਬੱਲੇ ਭੰਡਾ, ਭੰਡਾ ਕਿੱਥੇ ਐ?
ਹਲੇ ਭੁਲੇਖੇ ਪਈ ਜਾਂਦੇ ਨੇ, ਹਲੇ ਸਲਾਹ ਕਰਦੇ ਨੇ।
ਬੱਲੇ ਭੰਡਾ, ਬੱਲੇ ਭੰਡਾ, ਭੰਡਾ ਕਿਹੜਾ?
ਭੰਡਾ ਵਧੀਆ ਸ਼ੇਰ ਨਹੀਂ ਆਇਆ ਕਿ ਜੀਵੇ ਮੁੰਡੇ ਦੀ ਮਾਸੀ।
ਉਹ ਵਾਹ ਭੰਡਾ ਜੀਵੇ ਮੁੰਡੇ ਦੀ ਮਾਸੀ।
ਭੰਡਾ ਰੋਟੀਆਂ ਖਾਂਦੀ ਪਚਾਸੀ, ਆ ਗਏ ਭੰਡ ਮਰਾਸੀ।
ਬੱਲੇ ਭੰਡਾ, ਬੱਲੇ ਭੰਡਾ।
ਭੰਡ ਜੀ ਆਪਣੇ ਸਰਦਾਰਾਂ ਦੇ ਵਿਆਹ ਹੋ ਸਕਦੀ ਹੋ।
ਹਾਂ ਭੰਡਾ।
ਭੰਡ ਜੀ ਤੁਸੀਂ ਵਧਾਈ ਲੈਣ ਆ ਜਾਂਦੇ ਹੋ, ਤੁਹਾਡੇ ਜੰਮੇ ਕੌਣ ਆਉਂਦਾ?
ਉਹ ਭੰਡਾ ਸੀ ਵਧਾਈ ਲੈਣ ਆ ਜਾਂਦੇ ਆ। ਉਹ ਭੰਡਾ ਸਾਡਾ ਕਾਹਦਾ ਜੰਮਣਾ?
ਭੰਡ ਜੀ ਤੁਸੀਂ ਜੰਮਦੇ ਨਹੀਂ ਹੋ,
ਉਹ ਭੰਡਾ ਸਾਡੀ ਤਾਂ ਆਪਣੀ ਨਹੀਂ ਉਗਦੀ ਆ।
ਫੱਟੇ ਮੂੰਹ ਤੁਹਾਡੇ ਜੰਮਣ ਤੇ ਹੈ। ਭੰਡਾ ਜੰਮਣਾ ਮੇਰੇ ਸਰਦਾਰਾਂ ਦਾ, ਜੰਮ ਕੇ ਲੰਗਰ ਲਾ ਦਿੰਦੇ ਨੇ।
ਬੱਲੇ ਭੰਡਾ ਆਪਣੇ ਸਰਦਾਰਾਂ ਦਾ। ਉਹ ਵਾਹ ਭੰਡਾ ਲੰਗਰ ਲਾ ਦਿੰਦੇ ਨੇ।
ਭੰਡਾ ਸਵੀਲਾਂ ਲਾ ਦਿੰਦੇ ਨੇ, ਨਾਲੇ ਭੰਡਾ ਤੇਰੇ ਵਰਗੇ ਨੂੰ ਭਜਾ ਦਿੰਦੇ ਨੇ।
ਹੋਰ ਭੰਡਾ,
ਭੰਡਾ ਸੋਹਣੀਆਂ ਵਧਾਈਆਂ ਫੜ ਲਾ, ਫੜ ਲਾ ਇੱਕੀ ਸੌ ਦੀ ਵਧਾਈ, ਡਿਸਕੋ ਦਾ ਕੰਬਲ, ਐਪਲ ਦਾ ਸੂਟ, ਸੈਮਸੰਗ ਦੀ ਚੁੰਨੀ ਹੈ।
ਬੱਲੇ ਭੰਡਾ। ਉਹ ਵਾਹ ਭੰਡਾ। ਉਹ ਭੰਡਾ ਕਿੱਥੇ ਐ?
ਭੰਡਾ ਅੰਦਰ ਪੇਟੀ ਚੋਂ ਲਿਆਉਂਦੇ ਨੇ, ਹਲੇ ਪੇਟੀ ਦਾ ਜਿੰਦਾ ਖੋਲਦੇ ਨੇ, ਹਲੇ ਸਿਲਾਈ ਕਰਦੇ ਨੇ।
ਬੱਲੇ ਭੰਡਾ, ਬੱਲੇ ਭੰਡਾ, ਬੱਲੇ ਭੰਡਾ।
ਭੰਡ ਜੀ ਵਧੀਆ ਸ਼ੇਰ ਨਹੀਂ ਆਇਆ ਕਿ ਚਾਂਦ ਨਾ ਹੋਤੇ ਤੋ ਸਿਤਾਰੇ ਨਾ ਹੋਤੇ,
ਉਹ ਭੰਡਾ ਕਿਹੜਾ? ਉਹ ਭੰਡਾ ਜੇ ਨਜ਼ਰੇ ਨਾ ਹੋਤੀ ਤਾਂ ਨਜ਼ਾਰੇ ਨਾ ਹੋਤੇ।
ਜੇ ਭੰਡਾ ਮਿਸਤਰੀ ਨਹੀਂ ਹੋਤੀ ਕੋਠੀ ਚਵਾਰੇ ਨਾ ਹੋਤੇ,
ਉਹ ਭੰਡਾ ਜੇ ਹਲਵਾਈ ਨਾ ਹੋਤੇ ਪਕੌੜੇ ਕਰਾਰੇ ਨਾ ਹੋਤੇ।
ਜੇ ਭੰਡ ਜੀ ਤੁਹਾਡਾ ਪਾਪਾ ਨਾ ਹੁੰਦਾ ਭੰਡ ਸਾਰੇ ਨਾ ਹੁੰਦੇ। ਫੜ ਸਰਦਾਰ ਤੋਂ ਰੁਪਈਏ।
ਬੱਲੇ ਭੰਡਾ, ਭੰਡਾ ਕਿੱਥੇ ਐ?
ਹਲੇ ਸਰਦਾਰ ਵੀਡੀਓ ਬਣਾਉਂਦਾ ਨੇ, WhatsApp ਤੇ ਪਊਗਾ, Facebook ਤੇ ਪਊਗਾ।
ਅੱਛਾ, ਬੱਲੇ ਤੇਰੇ, ਬੱਲੇ ਤੇਰੇ।
ਫੜ ਸਰਦਾਰ ਤੋਂ ਰੁਪਈਏ।
ਉਹ ਬੱਲੇ ਭੰਡਾ ਕਿੱਥੇ ਐ?
ਭੰਡਾ ਅੰਦਰ ਪੇਟੀ ਚੋਂ ਲਿਆਉਂਦੇ ਨੇ, ਹਲੇ ਨੋਟ ਹੀ ਗਿਣਦੇ ਨੇ, ਹਲੇ ਸਿਲਾਈ ਕਰਦੇ ਨੇ।
ਅੱਛਾ, ਬੱਲੇ ਬੱਲੇ ਭੰਡਾ।
ਭੰਡ ਜੀ ਆਪਣੇ ਸਰਦਾਰ ਨੂੰ ਹੋਰ ਜੰਮਣ ਜੁੰਮਣ ਬਾਰੇ ਦੱਸ।
ਹਾਂ ਭੰਡਾ। ਉਹ ਭੰਡਾ ਸਾਡਾ ਖਾਨਦਾਨ ਦਾ ਬੜਾ ਉੱਚਾ
ਲੈ ਭੰਡਾ ਉੱਚੇ ਨੂੰ ਤੁਹਾਡਾ ਖਾਨਦਾਨ ਖੰਬੇ ਤੇ ਰਹਿੰਦਾ, ਤੇ ਜੰਮਣ ਜੁੰਮਣ ਬਾਰੇ ਦੱਸ।
ਦਿਆ ਕਰ। ਉਹ ਭੰਡਾ ਮੈਂ ਜੰਮਿਆ ਅੰਮ੍ਰਿਤਸਰ।
ਭੰਡਾ ਤੂੰ ਜੰਮਿਆ ਅੰਮ੍ਰਿਤਸਰ।
ਉਹ ਭੰਡਾ ਮੇਰਾ ਪਿਓ ਜੰਮਿਆ ਅੰਮ੍ਰਿਤਸਰ।
ਭੰਡ ਜੀ ਮੈਂ ਸਮਝ ਗਿਆ, ਤੁਹਾਡਾ ਰੂਟ ਹੀ ਅੰਮ੍ਰਿਤਸਰ ਦਾ ਹੀ ਆ, ਸਾਰੇ ਤੁਸੀਂ ਇੱਥੇ ਹੀ ਜੰਮਦੇ ਹੋ।
ਉਹ ਵਾਹ ਭੰਡਾ ਹੁਣ ਤੂੰ ਕੀ ਸਮਝ ਗਿਆ? ਬੱਲੇ ਬੱਲੇ।
ਫੜ ਸਰਦਾਰਾਂ ਤੋਂ ਰੁਪਈਏ।
ਉਹ ਬੱਲੇ ਭੰਡਾ ਕਿੱਥੇ ਐ?
ਭੰਡਾ ਲੈ ਭੁਲੇਖੇ ਪਈ ਜਾਂਦੇ ਨੇ, ਹਲੇ ਸਿਲਾਈ ਕਰਦੇ ਨੇ।
ਬੱਲੇ ਭੰਡਾ। ਅੱਛਾ, ਉਹ ਵਾਹ ਭੰਡਾ ਜੀਣ ਮੁੰਡੇ ਦੇ ਨਾਨਕੇ।
ਭੰਡਾ ਜੀਣ ਮੁੰਡੇ ਦੇ ਨਾਨਕੇ, ਭੰਡਾ ਰੁਪਈਏ ਨਹੀਂ ਦਿੰਦੇ ਜਾਣ ਕੇ। ਫੜ ਨਾਨਕਿਆਂ ਤੋਂ ਰੁਪਈਏ।
ਬੱਲੇ ਤੇਰੇ। ਉਹ ਭੰਡਾ ਕਿੱਥੇ ਐ?
ਲੱਗਦਾ ਭੰਡਾ ਨਾਨਕਿਆਂ ਰੁਪਈਏ ਨਹੀਂ ਦੇਣੇ, ਲੱਗਦਾ ਪੰਜ ਰੁਪਇਆ ਸੈਂਕੜਾ ਦੇਣਗੇ, ਸਲਾਹ ਕਰਕੇ ਦੇਣਗੇ।
ਉਹ ਕਿਉਂ ਭੰਡਾ? ਬੱਲੇ ਭੰਡਾ ਭੈਣ ਦਿਆ ਕਰ।
ਭੰਡਾ ਨੂੰ ਦਈਏ ਕਿ ਨਾ ਦਈਏ?
ਬੱਲੇ ਭੰਡਾ।
ਭੰਡਾ ਭਾਗ ਲੱਗੇ ਰਹਿਣਾ।
ਉਹ ਭੰਡਾ ਜਜਮਾਨ ਦੀ ਕੋਠੀ ਨੂੰ ਭਾਗ ਲੱਗੇ ਰਹਿਣਾ।
ਉਹ ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਰੇ ਨੂੰ ਸਜਾਵਾਂ ਲਾਲਾ ਫੁੱਲ ਝੜੀਆਂ।
ਏ ਘੜੀਆਂ ਤੇਰੇ ਸਿਰ ਨੂੰ ਸਜ ਫੁੱਲ ਝਰੀਆਂ, ਤੇਰੇ ਸਿਰ ਨੂੰ ਸਜਾਵਾਂ ਲਾਲਾ ਫੁੱਲ ਝਰੀਆਂ।
ਹੋ ਖੁਸ਼ੀਆਂ ਨੇ ਵੇੜੇ ਵਿੱਚ
ਲਾਈਆਂ ਝੜੀਆਂ ਖੁਸ਼ੀਆਂ ਨੇ ਵਿਹੜੇ ਵਿੱਚ ਲਾਈਆਂ ਝੜੀਆਂ, ਤੇਰੇ ਸਿਰ ਨੂੰ ਸਜ ਫੁੱਲ ਝਰੀਆਂ, ਤੇਰੇ ਸਿਰ ਨੂੰ ਸਜਾਵਾਂ ਲਾਲਾ ਫੁੱਲ ਝਰੀਆਂ।
ਲਾਈਆਂ ਝੜੀਆਂ, ਤੇਰੇ ਨੂੰ ਸਜਾਵਾਂ ਲਾਲਾ। ਉਹ ਲੜੀਆਂ ਦੇ ਵਿੱਚ ਮੁਖੜਾ ਚਮਕਾ
ਚਮਕਾਂ ਰੇ, ਲੜੀਆਂ ਦੇ ਵਿੱਚ ਮੁਖੜਾ ਚਮਕਾ ਏ, ਦਿਓ ਨੀ ਵਧਾਈ ਸਾਨੂੰ ਰਲ ਮਿਲ ਸਾਰੇ, ਦਿਓ ਨੀ ਵਧਾਈ
ਮਾਰੇ। ਸਾਨੂੰ ਰਲ ਮਿਲ ਸਾਰੇ।
ਏ ਖੁਸ਼ੀਆਂ ਦੇ ਵਿਹੜੇ ਵਿੱਚ ਲਾਈਆਂ ਝੜੀਆਂ, ਤੇਰੇ ਸਿਰ ਨੂੰ ਸਜਾਵਾਂ ਲਾਲਾ ਤੇਰੇ ਸਿਰ ਨੂੰ ਸਜਾਵਾਂ ਲਾਲਾ ਫੁੱਲ ਝਰੀਆਂ।
ਫੁੱਲ ਝਰੀਆਂ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਭਾਈ। ਔਰ।